ਮੈਂ ਅੱਜ ਹੀ ਗਰਾਉਂਡ ਚ ਗਿਆ ਖੇਡਣ ਵਾਲੀਬਾਲ ਮੇਰਾ ਨਾਮ ਗੁਰਕਿਰ ਸਿੰਘ ਪਿੰਡ ਮੇਰਾ ਬਾਨ ਮੈਂ ਖੇਡਣ ਗਿਆ ਗੁਰ ਵਾਲੀਬਾਲ ਖੇਡਣ ਗਏ ਸਾਰੇ ਜਣੇ ਉਹ ਜੋਗ ਮੁੰਡਾ ਵੀ ਜਿੱਤੇ ਗੋਲੀ ਵਜੀ ਉਹ ਵੀ ਗਿਆ ਮੇ ਨਾਲ ਵਾਲੀਬਾਲ ਖੇਡਣ ਇਹ ਪਿੰਡ ਆ ਇਹ ਆ ਇਹਨਾਂ ਦੀ ਕਿਤੇ ਆਪਸੀ ਕੋਈ ਕੁਕੂ ਮਾਮਾਈ ਹੈ ਕਦੇ ਤੁਹਾਡੇ ਨਾਲ ਕੋਈ ਹੋਈ ਨਹੀਂ ਅਸੀਂ ਵਿੱਚ ਛਡਾਉਣ ਪੇਰਣ ਵੀ ਰਹਿਣ ਤੇ ਰਹਿਣ ਦੋ ਉਹਨੇ ਉਹਨੇ ਮੇਰੇ ਤਕਾਮਾ ਆ ਗਿਆ ਪਹਿਲਾਂ ਮੇਰਾ ਦੂਜਾ ਮੰਨੇ ਨੇ ਆੜੇ ਪਿੰਡਾਂ ਦਾ ਸਰਪੰਚ ਜਿਹੜਾ ਬਣਿਆ ਆ ਕਿ ਤੇ ਕੇਵਲ ਜਿਹੜਾ ਸਾਡੇ ਪਿੰਡ ਦਾ ਡਿਜੀਟ ਪਿੰਡ ਜਿਹੜਾ ਕੇਵਲ ਉਹਨੇ ਪਿਸਤੌਲ ਫੜਿਆ ਤੇ ਕੁਝ ਮਹੀਨੇ ਪੁੱਤ ਮੁਆਜ਼ਮ ਸੀ ਪਹਿਲਾਂ ਹੁਣ ਰਿਟਾਇਰ ਹੋਇਆ ਹੋ ਅੱਛਾ ਤੇ ਇੱਕ ਦੂਜੇ ਨੇ ਮੱਲੇ ਦੇ ਰੋਲ ਫੜੀ ਇਹਨਾਂ ਦੇ ਨਾਲ ਕੋਈ 20 ਜਣੇ ਹੋਰ ਹੀ ਨਾਲ ਸਾਰਿਆਂ ਕੋ ਹਥਿਆਰੀ ਮਾਹੂਤ ਹਥਿਆਰੀ ਇਹਨਾਂ ਕੋ ਡਾਕਟਰ ਦਾ ਫਾਰਮ ਦਾ ਭਾਈ ਰਵੀ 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 ਨਾਰੀ ਤੇਰਾ ਮੁੰਡਾ ਮੱਲੇ ਦਾ ਬੱਗੋ ਨਾਲ ਹੀ ਸੱਤੇ ਦੇ ਦੂਜੇ ਮੁੰਡੇ ਨਾਲ ਹੀ ਸੱਤੇ ਕਿਹਦੇ ਨਾਲ ਇਹਨਾਂ ਦੇ ਬਸ ਦੂਜਾ ਪੱਕੇ ਵੱਲੇ ਮੇਰੇ ਇਸੇ ਪਾਣੀ ਕੋਲੀ ਮਾਰੀ ਇੱਕ ਇੱਥੇ ਵਾਰੀ ਦੇ ਇੱਕ ਇੱਥੇ ਮਾਰੀ ਬੰਨੇ ਨੇ ਇੱਥੇ ਮਾਰੀ ਇੱਕ ਵਾਰੀ ਇੱਕ ਨੜਾ ਜ ਮਾਰੀ ਬੰਨੇ ਨੇ ਮੇਰੇ ਬੰਨੇ ਨੇ ਮੇਰੇ ਨਾਲ ਕਰਕੇ ਫੈਰ ਕੱਢਿਆ ਮੇਰਾ ਫੈਰ ਮਿਸ ਹੋ ਗਿਆ ਇਧਰ ਤਿੰਨ ਫੈਰ ਇੱਕ ਫੈਰ ਇਧਰ ਮਾਰਿਆ ਤੇ ਦੋ 1:00 ਵਜੇ ਇੱਕ ਸੇਕੋ ਦੇ ਮਾਰਿਆ ਇੱਕ ਦੋ ਦੋ ਬੰਦ ਗਿਆ ਗੁਦਰ ਮਾਰਿਆ ਤੇ ਉਹਨਾਂ ਦੇ ਪਿੱਛੇ ਇੱਕ ਸੱਤ ਫੈਰ ਮਿਸ ਗਿਆ ਪੂਰੀ ਉਹਨਾਂ ਦੀ ਫੈਰੀ ਕੀਤੀ ਕੋਈ ਮਾਰੀ ਉਹਨਾਂ ਦੇ ਜਿਹੜੇ ਘਰ ਕੋ ਰਾਹ ਹੁੰਦਾ ਨਾ ਉਹ ਰਾਹ ਬੜਿਆ ਸੜਕ ਓਹ ਇਹ ਤਾਂ ਇਹ ਮੰਨ ਲਓ ਤਾਂ ਵੀ ਸਰਕਾਰ ਨੂੰ ਕੀ ਤਹੀ ਕੋ ਲੈ ਆਇਆ ਜੀ ਇਹ ਅਡੇ ਘਰ ਨੂੰ ਰਾਹ ਜਾਂਦਾ ਅਜਿਹੀ ਦੋ ਸੜਕ ਬਣੀ ਆ ਤੇ ਫਿਰ ਇੱਥੇ ਜਿਹੜਾ ਮਰਜੀ ਨੱਕ ਸਕਦਾ ਆਂਦਾ ਫਿਰ ਹੁਣ ਨਾ ਕੋਈ ਆਇਓ ਕੀ ਕਰਿਓ ਬੰਦ ਵਾਂਚ ਚ ਚੱਲੀਆਂ ਗੋਲੀਆਂ ਕਿੰਨੇ ਜਾਣੇ ਜਦਮੀ ਹੋਇਆ ਕੀ ਸੀ ਸਾਰਾ ਮਾਮਲਾ ਇਹ ਮਾਮਲਾ ਸਾਰਾ ਹੈ ਵੀ ਆਪਾਂ ਸਾਰੇ ਮੁੰਡੇ ਮੇਰੇ ਚਾਚੇ ਤਾਇਆ ਦੇ ਸਭ ਗਰਾਊਂਡ 'ਚ ਖੇਡਣਦੇ ਸੀ ਤੇ ਗਰਾਊਂਡ 'ਚ ਖੇਡਦੇ ਖੇਡਦੇ ਜਦੋਂ ਘਰੋਂ ਆਏ ਤੇ ਘਰਾਂ ਦੇ ਜਸਤੇ ਖਲੋਤੇ ਹੀ ਆਏ ਤੇ ਸਾਰੇ ਜਾਣੇ ਆਪਜੀ ਗੱਲਾਂ ਗੁੱਲਾਂ ਮਾਰਦੇ ਆ ਤੇ ਇਹ ਮਗਰੋਂ ਦੋ ਗਨੀਆਂ ਭਰ ਕੇ ਆਈਆਂ ਨੇ ਇਹ ਇੱਕ ਆਇਆ ਵਾ ਕੇਵਲ ਤੇ ਮੈਂ ਨਾ ਸਰਪੰਚ ਉਹਦਾ ਮੁੰਡਾ ਤੇ ਇੱਕ ਉਹਦੇ ਜਵਾਈ ਦੋ ਜਵਾਈ ਤੇ ਘੜਕੇ ਵਾਲੇ ਬੰਦੇ ਨੇ ਤੇ ਨਾਲ ਹੋਰ ਨੇ ਦੋ ਤਿੰਨ ਜਣੇ ਸਾਰੇ ਜਣੇ ਜਣੇ ਆਣ ਕੇ ਉਹਨਾਂ ਨੇ ਅੰਨੇ ਵਾ ਗੋਲੀ ਚਲਾਤੀ ਆ ਨਾ ਕਿਹਦੀ ਗੱਲ ਸੁਣੀ ਆ ਨਾ ਕਿਹਦੀ ਕਾ ਕੀਤਾ ਠੀਕ ਆ ਇੱਕ ਮੇਰੇ ਡੈਡ ਪਰ ਸਾਦੇ ਵਜੀ ਕੁਲਦੀਪ ਸਿੰਘ ਦੇ ਤੇ ਇੱਕ ਮੇਰਾ ਭਰਾ ਨੇ ਦੋ ਗੁਰਕੇ ਸਿੰਘ ਤੇ ਲਵਜੋ ਸਿੰਘ ਉਹਨਾਂ ਨੇ ਮੇਰੇ ਤੇ ਵੀ ਚਲਾਈ ਆ ਪਰ ਮੈਂ ਕਿ ਭੱਜ ਕੇ ਜਿਹੜਾ ਗੇਟ ਦੇ ਪਰਲੇ ਬੰਨੇ ਹੋਗਾ ਤੇ ਮੇਰੇ ਵੱਜਣ ਤੋਂ ਰਹਿ ਗਈ ਠੀਕਾ ਇੱਕ ਮੇਰਾ ਨਾਮ ਹੋਰ ਆ ਮੇਰਾ ਭਰਾ ਚਾਲਕ ਸਿੰਘ ਉਹਦੇ ਵੀ ਮਾਰਦੇ ਲੱਗੇ ਹੀ ਉਹ ਵੀ ਬੜਾ ਮੁਸ਼ਕਿਲਾਂ ਭਜਿਆ ਤੇ ਇਹਨਾਂ ਤਲਾ ਦੇ ਨਾਲ ਵੱਜ ਗਏ ਜ਼ਖਮੀ ਹੋ ਗਏ ਨਹੀਂ ਹਾਂਜੀ ਤਿੰਨ ਜਣੇ ਹਾਂਜੀ ਤਿੰਨ ਜਣੇ ਅੱਛਾ ਉਸ ਤੋਂ ਬਾਅਦ ਕੀ ਹਾਂਜੀ ਹਾਂ ਨਹੀਂ ਹੁਣ ਆਪਾਂ ਹਸਤਾ ਲੈ ਗਏ ਆਂ ਢੋਣ ਇਹਨਾਂ ਨੇ ਇੱਥੋਂ ਗਾਹ ਖੜਿਆ ਵਾ ਅਮਰ ਸਾਰਾ ਫਰ ਕੀਤਾ ਵਾ ਅਮਰ ਕਿੱਥੇ ਕਿੱਥੇ ਲੱਗੀਆਂ ਗੋਲੀਆਂ ਉਹਨਾਂ ਦੇ ਪੈਰਾਂ ਦੇ ਪੱੜਤੇ ਲੱਗੀਆਂ ਗੋਲੀਆਂ ਇਹਨਾਂ ਦੇ ਘੱਟ ਤੇ ਹਾਂਜੀ ਇਹਨਾਂ ਦੇ ਪੱੜਤੇ ਹਾਂ ਸਿੱਧੀਆਂ ਚਲਾਤੀਆਂ ਨਾ ਕੋਈ ਸੁਣਿਆ ਨਾ ਵੇਖਿਆ ਨਾ ਕਰਿਆ ਉਹਨਾਂ ਕੋਲ ਚਾਰ ਪੰਜ ਹਥਿਆਰੀ ਇੱਕ ਕੈਦ ਦੇ ਨਾਮੇ ਦਾ ਮੁੰਡਾ ਰ ਉਹਦੇ ਕੋਲ ਇੱਕ ਪਿਸਤਲ ਹੀ ਤੇ ਮਨਨੇ ਕੋ ਰਫਲ ਹੀ ਤੇ ਕੇਵਲ ਕੋਈ ਇੱਕ ਪਿਸਤਲ ਹਾਂਜੀ ਮਨਨਾ ਸਰਪੰਚ ਪਿੰਡ ਦਾ ਮਜੂਦਾ ਸਰਪੰਚ ਉਹਦੇ ਕੋਲ ਰਫਲ ਹੀ ਉਹਨੇ ਵੀ ਰਫਲ ਦੀ ਗੋਲੀ ਚਲਾਈ ਆ ਉਹ ਪਰਵਜੀ ਨਹੀਂ ਕੇਦੇ ਲੰਗੀ ਆ ਉਹਦਾ ਭਰਾ ਜਿਹੜਾ ਕੇਵਲ ਸਿੰਘ ਉਹ ਪੁਲਿਸ ਜੀ ਉਹਨੇ ਟਾਇਰ ਹੋ ਗਿਆ ਹੁਣ ਉਹਨੇ ਮਾਰੀਆਂ ਹਾਂਜੀ ਕਾਧੀਆਂ ਜਿਹੜੇ ਹਥਿਆਰ ਸੀ ਉਹ ਇੰਨਾ ਨਹੀਂ ਮੈਂ ਕਹਿ ਸਕਦਾ ਇੱਕ ਰਫਲ ਹੀ ਤੇ ਦੋ ਪਿਸਤੌਲ ਫੜੇ ਇਹਨਾਂ ਨਾਲ ਮੈਨੂੰ ਜਾਣਕਾਰੀ ਨਹੀਂ ਹੈ ਕਿ ਕਿਹੜੇ ਤੇ ਕਿਹੜੇ ਨੇ ਹਾਂਜੀ ਪੁਲਿਸ ਨੂੰ ਦੱਸਤਾ ਹਾਂਜੀ ਪੁਲਿਸ ਨੂੰ ਫੋਨ ਕਰਤਾ ਜੀ ਚਲੋ ਠੀਕ ਜਿਹੜਾ ਗੋਲੀ ਨਾਲ ਪੇਸ਼ੈਂਟ ਆਈ ਸੀ ਕਿ ਸਾਡੇ ਰੂਮ ਤੇ ਦਵਾਈ ਦੇ ਲਈ ਸੀ ਸਾਡੇ ਕੋਲ ਤਿੰਨ ਪੇਸ਼ੈਂਟ ਆਏ ਨੇ ਇੱਕ ਲਖਜੋਤ ਇੱਕ ਗੁਰਕੀਰਤ ਤੇ ਕੁਲਦੀਪ ਸਿੰਘ ਤੇ ਇਹਨਾਂ ਦੇ ਹਾਈਪਰ ਸੋਲਟ ਨਾਲ ਆਏ ਨੇ ਵੀ ਉਹਨਾਂ ਦੇ ਕਾਫੀ ਪੱਟ 'ਚ ਆਪਾਂ ਦੇਖਿਆ ਵੀ ਛਾਟ ਵਜਰਾ ਲੱਗੀ ਸੀ ਤੇ ਬਲੀਡਿੰਗ ਵਜਰਾ ਕਾਫੀ ਹੋਂਦੀ ਸੀ ਜਿਹਦੇ ਕਰਕੇ ਅਸੀਂ ਉਹਨਾਂ ਨੂੰ ਫਰਸਟ ایڈ ਕਰਕੇ ਪ੍ਰੋਪਰ ਆਈਵੀ ਲਾਈਨ ਮੇਨਟੇਨ ਕਰਕੇ ਉਹਨਾਂ ਨੂੰ ਆਪਾਂ ਬੁਨਾਲਮ ਦੇ ਹਸਪੀਟਲ ਰੈਫਰ ਕੀਤਾ ਤਾਂ ਕਿ ਉਹਨਾਂ ਦਾ ਫਰਦਰ ਇਲਾਜ ਹੋ ਸਕੇ ਕਿੰਨੇ ਜਾਣੇ ਸਰ ਤਿੰਨ ਜਾਣੇ ਇੱਕ ਹੀ ਦਾ ਲਖਜੋਤ ਤੇ गुरकीरत ਤੇ ਇੱਕ ਕੁਲਦੀਪ ਸਿੰਘ ਕਰਕੇ ਤਿੰਨ ਜਣੇ ਇੱਕੋ ਕੰਟਰੀ ਹਾਂਜੀ ਆਵਾਨ ਪਿੰਡ ਦੇ ਨਹੀਂ ਹਾਂਜੀ ਦੇਖੋ ਜੀ ਸਾਨੂੰ ਇਨਫੋਰਮੇਸ਼ਨ ਮਿਣੀ ਸੀ ਕਿ ਆਪਣਾ ਇੱਥੇ ਗੋਲੀ ਚੱਲੀ ਆ ਤੇ ਬੰਦੇ ਸਿਵਲ ਹਸਪੀਟਲ ਹਤੇਗੜਪੁਰ ਦਾ ਐਡਮਿਟ ਹੋਏ ਤੇ ਇਸ ਲਈ ਇੱਥੇ ਮੌਕੇ ਤੇ ਹੁਣ ਆਏ ਆ ਵੀ ਹਸਪੀਟਲ ਨੂੰ ਵਿੱਚੇ ਪਤਾ ਲੱਗਾ ਕਿ ਜਿਹੜੇ ਜ਼ਖਮੀ ਨੇ ਉਹਨਾਂ ਨੂੰ ਰੈਫਰ ਕੀਤਾ ਗਿਆ ਤੇ ਬਾਕੀ ਜਿਹੜੇ ਆ ਜ਼ਖਮੀ ਹੋਏ ਨੇ ਉਹਨਾਂ ਦੇ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਜਿਹੜੇ ਆ ਵਿਆਹ ਰਸਮ ਕਰਕੇ ਤੇ ਜਿਹੜੀ ਕਾਨੂੰਨੀ ਕਾਰਵਾਈ ਮਚਲਿਆਂਦੀ ਜਾਵੇਗੀ ਬੰਦਿਆਂ ਦੀ ਹੋਈ ਨੋਟੀਫਿਕੇਸ਼ਨ ਬਿਲਕੁਲ ਜੀ ਜੇ ਤੇ ਸਾਰਾ ਜੇ ਆਪਾਂ ਹਾਲਾਤ ਪਤਾ ਕਰ ਲਏ ਜੀ ਸਾਡਾ ਮਿਲ ਗਿਆ ਜੀ ਕਿਸੇ ਕਿਸੇ ਨਾਲ ਵੀ ਤੇ ਜੋ ਵੀ ਫੈਕਟ ਕਲੀਅਰ ਹੋਣਗੇ ਤੇ ਉਹਦੇ ਨਾਲ ਪਾਏ ਜਿਹੜੀ ਆ ਕਾਰਵਾਈ ਕੀਤੀ ਜਾਵੇਗੀ